ਨਾਲ ਜੁੜੇ ਹੋਣਗੇ। ਬਹੁਤ ਸਾਰੇ ਆਪਣੇ ਇੰਡੀਵਿਜੂਅਲ ਵੀ, ਵਿਅਕਤੀਗਤ ਪਿੰਡਾਂ ਵੱਲੋਂ ਵੀ ਪ- ਪਿੰਡ ਅਡਾਪਟ ਕੀਤੇ ਗਏ ਕਿ ਇਹ ਇਸ ਪਿੰਡ ਨੇ, ਮਾਲਵੇ ਦੇ ਇਸ ਪਿੰਡ ਨੇ ਉੱਥੇ ਦੋ ਪਿੰਡ ਅਡਾਪਟ ਕੀਤੇ ਹੋਏ ਨੇ, ਉਹ ਦੋਨੋਂ ਪਿੰਡਾਂ ਦੇ ਵਿੱਚ ਉਹ ਆਪਣੀ ਸਮੱਗਰੀ ਜਿਹੜੀ ਹੈ, ਜੋ ਚਾਹੀਦਾ ਲੋਕਾਂ ਨੂੰ ਪੁੱਛ-ਪੁੱਛ ਕੇ ਉਹ ਭੇਜ ਰਹੇ ਆ। ਐਨਡੀਆਰਐਫ ਦੀਆਂ ਟੀਮਾਂ, ਭਾਰਤੀ ਫੌਜ, ਜਿਨ੍ਹਾਂ ਨੇ ਸਾਨੂੰ ਵੀਹ ਹੈਲੀਕਾਪਟਰ Provide ਕਰਾਏ ਤੇ ਨਾਲ ਨਾਲ ਕਿਸ਼ਤੀਆਂ ਤੇ ਹੋਰ ਸਮੱਗਰੀ ਜਿਹੜੀ ਹੈ ਉਹ ਵੀ ਅਹ, ਸਾਨੂੰ ਮੁਹੱਈਆ ਕਰਾਈ, ਕਿਉਂਕਿ ਫੌਜ ਖੁਦ ਵੀ ਇਹਨਾਂ ਹੜ੍ਹਾਂ ਤੋਂ ਪੀੜਤ ਹੈ, ਕਿਉਂਕਿ ਤਾਰ ਦੇ ਨਾਲ ਨਾਲ ਵੀ ਉਹਨਾਂ ਦੀਆਂ ਚੌਂਕੀਆਂ ਦਾ ਵੀ ਬਹੁਤ ਨੁਕਸਾਨ ਹੋਇਆ, ਉਹਨਾਂ ਦਾ ਵੀ ਇਨਫਰਾਸਟ੍ਰਕਚਰ ਦਾ ਬਹੁਤ ਨੁਕਸਾਨ ਹੋਇਆ। ਨਾਲ ਨਾਲ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਵਰਕਰ ਸਹਿਬਾਨ, ਜਿਹੜੇ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਪੰਜਾਬੀ ਦੇ ਤੌਰ ਤੇ ਜਾ ਕੇ ਉੱਥੇ ਉਹਨਾਂ ਨੇ ਕਿਤੇ ਵੀ ਕਿਤੇ ਵੀ ਮਦਦ ਕੀਤੀ ਹੈ, ਚਾਹੇ ਕੋਈ ਇੱਕ ਮੱਛਰਦਾਨੀ ਵੀ ਦੇ ਗਿਆ ਕਿਸੇ ਨੂੰ।